ਪਿੰਡ ਜਫਰਵਾਲ ਦੇ ਵਿੱਚ ਲਗਾਇਆ ਗਿਆ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਦਿੱਤੀਆਂ ਫ੍ਰੀ ਦਵਾਈਆਂ। ਗੁਰੂ ਰਾਮਦਾਸ ਹਸਪਤਾਲ ਭੈਣੀ ਮੀਆਂ ਖਾਨ, NGO Maharaja Ranjit Singh medical health centre ਵੱਲੋਂ ਪਿੰਡ ਜਫਰਵਾਲ ਦੇ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਤੇ ਜਿਸ ਵਿੱਚ ਗੁਰੂ ਰਾਮਦਾਸ ਹਸਪਤਾਲ ਭੈਣੀ ਮੀਆਂ ਖਾਨ ਦੇ ਮੁੱਖ ਡਾਕਟਰ ਨਵਤੇਜ ਸੰਧੂ, MBBS specialist ਆਰਥੋ, ਜਿਨ੍ਹਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਫ੍ਰੀ ਦਵਾਈਆਂ ਦਿੱਤੀਆਂ। ਇਸ ਵਿੱਚ ਟੈਸਟ ਵੀ ਫ੍ਰੀ ਕੀਤੇ ਗਏ ਅਤੇ ECG ਵੀ ਫ੍ਰੀ ਕੀਤੀ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਹਸਪਤਾਲ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਜੋ ਸਾਡੇ ਪਿੰਡ ਦੇ ਵਿੱਚ ਫ੍ਰੀ ਚੈੱਕਅਪ ਮੈਡੀਕਲ ਕੈਂਪ ਲਗਾਇਆ ਹੈ। ਪਿੰਡ ਵਾਸੀਆਂ ਵੱਲੋਂ ਡਾਕਟਰ ਨਵਤੇਜ ਸੰਧੂ ਨੂੰ ਸਰੋਪਾ ਪਾ ਕੇ, ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਰਜਿੰਦਰ ਸਿੰਘ ਜਫਰਵਾਲ, ਸੂਬਾ ਜਨਰਲ ਸਕੱਤਰ ਕਿਸਾਨ ਯੂਨੀਅਨ ਮਾਝਾ ਅਤੇ NGO incharge ਨੇ ਆਪਣੇ ਨਗਰ ਵਿੱਚ ਡਾਕਟਰ ਨਵਤੇਜ ਸੰਧੂ ਜੀ, ਜਿਹੜੇ ਇੱਕ ਮਹਾਰਾਜਾ ਰਣਜੀਤ ਸਿੰਘ ਜੀ ਦੇ ਮੈਡੀਕਲ ਹੈਲਥ ਸੈਂਟਰ ਚਲਾ ਰਹੇ ਹਨ ਅਤੇ ਗੁਰੂ ਰਾਮਦਾਸ ਹਸਪੀਟਲ ਚਲਾ ਰਹੇ ਹਨ, ਉਹਨਾਂ ਵੱਲੋਂ ਸਾਡੇ ਨਗਰ ਵਿੱਚ ਜਿਹੜਾ ਇੱਕ ਮੈਡੀਕਲ ਕੈਂਪ ਲਗਾਇਆ ਗਿਆ, ਉਹਨਾਂ ਦਾ ਧੰਨਵਾਦ ਕਰਦੇ ਹੋਏ, ਜਿਨ੍ਹਾਂ ਨੇ ਸਾਡੇ ਨਗਰ ਨੂੰ ਇਹ ਪਹਿਲ ਦਿੱਤੀ ਕਿ ਇਸ ਨਗਰ ਵਿੱਚ ਜਿਹੜੇ ਹੱਡੀਆਂ ਨਾਲ ਸੰਬੰਧਿਤ ਜਾਂ ਹੋਰ ਬਿਮਾਰੀਆਂ ਨਾਲ ਲੋਕ ਜੂਝ ਰਹੇ ਹਨ, ਉਹਨਾਂ ਦੀ ਸਹੂਲਤਾਂ ਵਾਸਤੇ, ਠੀਕ ਰੱਖਣ ਵਾਸਤੇ ਉਹਨਾਂ ਨੇ ਸਾਡੇ ਨਗਰ ਵਿੱਚ ਆਏ ਅਤੇ ਉਹਨਾਂ ਦਾ ਪਿੰਡ ਵੱਲੋਂ ਸਾਰੇ ਆਪਣੇ ਮੋਹਤਬਰ ਸੱਜਣਾ, ਜਿਹੜੇ ਪਿੰਡ ਵਿੱਚ ਸਾਰੇ ਨੁਮਾਇੰਦੇ ਇੱਥੇ ਖੜ੍ਹੇ ਸੀ, ਸਾਰਿਆਂ ਉਹਨਾਂ ਦਾ ਜੀ ਆਇਆਂ ਕਰਦੇ ਹੋਏ ਉਹਨਾਂ ਦਾ ਧੰਨਵਾਦ ਕੀਤਾ। ਡਾਕਟਰ ਨਵਤੇਜ ਸੰਧੂ ਨੇ ਦੱਸਿਆ ਕਿ ਸਾਡਾ ਇੱਕੋ ਇੱਕ ਨਾਅਰਾ ਹੈ ਕਿ ਕੋਈ ਵੀ ਗਰੀਬ ਕਿਸੇ ਵੀ ਦਵਾਈ ਤੋਂ ਵਾਂਝਾ ਨਾ ਰਹਿ ਸਕੇ ਤੇ ਆਪਣਾ ਇਲਾਜ ਸਹੀ ਤਰੀਕੇ ਨਾਲ ਕਰਵਾ ਸਕੇ। ਇਸ ਵਾਸਤੇ ਸਾਡੀ NGO ਦੇ ਟੀਮ ਦੇ ਨਾਲ ਕੋਈ ਵੀ ਸੰਪਰਕ ਕਰ ਸਕਦਾ ਹੈ। ਸਾਡੇ ਵੱਲੋਂ ਇਹ ਸੇਵਾ ਬਿਲਕੁਲ ਫ੍ਰੀ ਕੀਤੀ ਜਾਂਦੀ ਹੈ। ਸਾਡਾ ਹਸਪਤਾਲ ਗੁਰੂ ਰਾਮਦਾਸ ਭੈਣੀ ਮੀਆਂ ਖਾਂ ਵਿੱਚ ਹੈ।
6-6 ਮਹੀਨੇ ਜਿਹੜੀਆਂ ਦਵਾਈਆਂ ਨੇ ਨਾ, ਉਹ ਲੰਬੀਆਂ ਚੱਲਦੀਆਂ, ਜਿਹੜੇ ਮੂੰਹ ਵਿੰਗੇ ਦੀਆਂ, ਟੇਢੇਪਨ ਦੀਆਂ। ਸੋ ਇਹਦਾ ਟੇਢਾਪਣ ਦੂਰ ਕਰਨ ਵਾਸਤੇ ਸਿਰਫ ਔਰ ਸਿਰਫ ਮੌਕੇ ਤੇ ਹੋਏ 24 ਘੰਟਿਆਂ ਦੌਰਾਨ ਸਾਡੇ ਕੋਲ 10 ਮਿੰਟਾਂ ਦਾ ਕੰਮ ਆ ਮੂੰਹ ਨੂੰ ਸਿੱਧਿਆਂ ਕਰਨਾ। ਠੀਕ ਹੈ ਜੀ। ਸੋ ਉਹ ਜਿਹੜਾ ਇਲਾਜ ਆ, ਜਿਹੜਾ ਮੂੰਹ ਸਿੱਧਾ ਕਰਨ ਦਾ, ਉਹ ਸਾਡੇ ਵੱਲੋਂ ਸੇਵਾ ਤੁਹਾਨੂੰ ਫ੍ਰੀ ਕੀਤੀ ਜਾਊਗੀ। ਤੇ ਯਾਦ ਰੱਖਿਓ, ਕਦੇ ਵੀ ਕਿਸੇ ਨੂੰ ਵੀ ਕਿਤੇ ਦੂਰ ਦੁਰਾਡੇ ਨੇੜੇ ਕਿਤੇ ਲੋੜ ਪੈ ਜਾਂਦੀ ਆ ਤੇ ਮੂੰਹ ਨੂੰ ਸਿੱਧਿਆਂ ਔਨ the spot 24 ਘੰਟੇ ਦੇ ਦੌਰਾਨ ਦੌਰਾਨ ਤੁਸੀਂ ਕਰਾ ਲੈਣਾ। ਤੇ ਜੇ ਪੱਕ ਗਿਆ ਤੇ ਫੇਰ ਨਹੀਂ ਜੇ ਹੋਣਾ। ਇਹਦੇ ਵਿੱਚ ਇੱਕ ਲੌਕ ਹੁੰਦਾ, ਉਹ ਲੌਕ ਜਦੋਂ ਫਿਰ ਕੇ ਅਗਲੀ ਸਾਈਡ ਨੂੰ ਚੱਲ ਜਾਂਦਾ ਤੇ ਫਿਰ ਉਹ ਫੇਸ ਦਾ ਟੇਢਾਪਣ ਦੇ ਦਿੰਦਾ, ਦੰਦ ਨਾਲ ਦੰਦ ਨਹੀਂ ਮਿਲਦੇ ਤੇ ਖਾਣਾ ਚਬਾਇਆ ਨਹੀਂ ਜਾਂਦਾ ਤੇ ਮੂੰਹ ਦੇ ਵਿੱਚੋਂ ਲਾਰਾਂ ਡਿੱਗਦੀਆਂ। ਸੋ ਇਸ ਕਰਕੇ ਤੁਸੀਂ ਇਹ ਸਾਡੀ ਬੇਨਤੀ ਪ੍ਰਵਾਨ ਕਰਿਓ, ਤੁਹਾਡੇ ਚੱਲਦੇ ਕੰਮ ਨੂੰ ਤਾਂ ਰੋਕਿਆ ਕਿ ਇਹ ਕੰਮ ਸਿਰਫ 10 ਕੁ ਮਿੰਟਾਂ ਦਾ ਹੀ ਆ। ਅਟੈਕ ਹੋਣ ਦੇ ਤੁਰੰਤ ਦੌਰਾਨ 24 ਘੰਟਿਆਂ ਦਾ ਸਮਾਂ ਪੈਂਦਿਆਂ ਪੈਂਦਿਆਂ ਅਸੀਂ ਮੂੰਹ ਨੂੰ ਸਿੱਧਾ ਕਰ ਸਕਦੇ ਹਾਂ ਤੇ ਇਹ ਸੇਵਾ ਸਾਡੇ ਵੱਲੋਂ ਫ੍ਰੀ ਕੀਤੀ ਜਾਊਗੀ ਜਦੋਂ ਮਰਜ਼ੀ 24 ਘੰਟਿਆਂ ਦੌਰਾਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਜਫਰਵਾਲ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਮਾਝਾ। ਅੱਜ ਆਪਣੇ ਨਗਰ ਵਿੱਚ ਡਾਕਟਰ ਨਵਤੇਜ ਸੰਧੂ ਜੀ, ਜਿਹੜੇ ਇੱਕ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਤੇ ਮੈਡੀਕਲ ਹੈਲਪ ਸੈਂਟਰ ਚਲਾ ਰਹੇ ਨੇ ਅਤੇ ਗੁਰੂ ਰਾਮਦਾਸ ਹਸਪੀਟਲ ਚਲਾ ਰਹੇ ਨੇ, ਉਹਨਾਂ ਵੱਲੋਂ ਸਾਡੇ ਨਗਰ ਦੇ ਵਿੱਚ ਜਿਹੜਾ ਇੱਕ ਮੈਡੀਕਲ ਕੈਂਪ ਲਗਾਇਆ ਗਿਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਗਰ ਨੂੰ ਇਹ ਪਹਿਲ ਦਿੱਤੀ ਹੈ ਕਿ ਇਸ ਨਗਰ ਵਿੱਚ ਜਿਹੜੇ ਹੱਡੀਆਂ ਨਾਲ ਸੰਬੰਧਿਤ ਜਾਂ ਹੋਰ ਬਿਮਾਰੀਆਂ ਦੇ ਨਾਲ ਲੋਕ ਜੂਝ ਰਹੇ, ਉਹਨਾਂ ਦੀ ਸਿਹਤ ਸਹੂਲਤਾਂ ਨੂੰ ਠੀਕ ਰੱਖਣ ਵਾਸਤੇ ਉਹ ਸਾਡੇ ਨਗਰ ਵਿੱਚ ਆਏ ਨੇ। ਅਸੀਂ ਉਹਨਾਂ ਦਾ ਪਿੰਡ ਵੱਲੋਂ ਸਾਰੇ ਆਪਣੇ ਮੋਹਤਬਰ ਸੱਜਣ ਜਿਹੜੇ ਸਾਡੇ ਪਿੰਡ ਦੇ ਸਾਰੇ ਨੁਮਾਇੰਦੇ ਇੱਥੇ ਖੜ੍ਹੇ ਨੇ, ਸਾਰੇ ਉਹਨਾਂ ਦਾ ਜੀ ਆਇਆਂ ਕਹਿੰਦੇ ਹਾਂ, ਉਹਨਾਂ ਨੂੰ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਅੱਗੇ ਤੋਂ ਵੀ ਉਹ ਸਾਡੇ ਨਗਰ ਵਿੱਚ ਵੱਧ ਤੋਂ ਵੱਧ ਸਾਡਾ ਸਹਿਯੋਗ ਦੇਣਗੇ ਤੇ ਇਸੇ ਤਰ੍ਹਾਂ ਹੀ ਇਹ ਜਿਹੜੀ ਸੇਵਾ ਨਿਰੰਤਰ ਜਾਰੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜਫਰਵਾਲ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਜਿਹੜਾ NGO ਬਣੀ ਆ, ਗੁਰੂ ਰਾਮਦਾਸ ਦੇ ਨਾਂ ਤੇ ਜਿਹੜਾ ਹਸਪੀਟਲ ਚੱਲ ਰਿਹਾ ਭੈਣੀ ਮੀਏ ਖਾਂ, ਉਹਦੇ ਵੱਲੋਂ ਇੱਕ NGO ਬਣਾ ਕੇ ਤੇ ਪਿੰਡ ਪਿੰਡ ਜਿਹੜੇ ਆ ਫ੍ਰੀ ਕੈਂਪ ਲਾਏ ਜਾ ਰਹੇ ਆ, ਜਿਹਦੇ ਵਿੱਚ ਖਾਸ ਕਰਕੇ ਹੱਡੀਆਂ ਦੇ ਨਾਲ ਸੰਬੰਧਿਤ ਜਿਹੜੇ ਆ ਟੈਸਟ ਨੇ ਜਾਂ ਬਾਕੀ ਟੈਸਟ ਆ, ਉਹ ਵੀ ਫ੍ਰੀ ਕੀਤੇ ਜਾ ਰਹੇ ਨੇ। ਦਵਾਈਆਂ ਵੀ ਕੁਝ ਫ੍ਰੀ ਕੀਤੀਆਂ ਜਾ ਰਹੀਆਂ ਨੇ। ਖਾਸ ਕਰਕੇ ਜਿਹੜੇ ਬਿਲਕੁਲ ਬੇਸਹਾਰਾ ਲੋਕ ਆ, ਜਿਨ੍ਹਾਂ ਦਾ ਕੋਈ ਗੱਲ ਕੀ ਵੀ ਸਾਧਨ ਨਹੀਂ ਗਾ ਆਮਦਨ ਦਾ, ਉਹਨਾਂ ਵਾਸਤੇ ਵੀ ਜਿਹੜੀ ਆ ਫ੍ਰੀ ਮੈਡੀਕਲ ਸੇਵਾ ਜਿਹੜੀ ਆ ਇਸ ਉਪਰਾਲੇ ਦੇ ਤੌਰ ਤੇ ਇਸ NGO ਵੱਲੋਂ ਜਿਹੜੀ ਉਹ ਕੀਤੀ ਜਾਂਦੀ ਆ। ਇਹਨਾਂ NGO ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਪਿੰਡ ਜਫਰਵਾਲ ਵੱਲੋਂ ਤੇ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਜਿਹੜਾ ਉਹ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਆਪਣਾ ਨਾਮ ਦੱਸ ਦਿਓ, ਕੈਂਪ ਦੱਸ ਦਿਓ, ਕਿਹੜੀ ਜਗ੍ਹਾ ਲੱਗਾ, ਕਿਸ ਤਰ੍ਹਾਂ ਦਾ ਕੈਂਪ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਹਸਪੀਟਲ ਭੈਣੀ ਮੀਏ ਖਾਂ ਵੱਲੋਂ ਅੱਜ ਪਿੰਡ ਜਫਰਵਾਲ ਵਿੱਚ ਵੱਡਾ ਗੁਰਦੁਆਰਾ, ਉੱਥੇ ਮੈਡੀਕਲ ਕੈਂਪ ਲੱਗਾ ਹੋਇਆ। ਤੁਸੀਂ ਪਿੱਛੇ ਵੇਖ ਸਕਦੇ ਹੋ, ਜਿੰਨੇ ਸੀਰੀਅਸ ਤੋਂ ਸੀਰੀਅਸ ਰੋਗ ਨੇ, ਹੱਡੀਆਂ ਦੇ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ, ਸਿਰ ਦੀਆਂ ਸੱਟਾਂ, ਗੋਡਿਆਂ ਮੋਢਿਆਂ ਦੇ, ਆਰਥੋ ਦੇ ਪੇਸ਼ੈਂਟ, ਉਹ ਸਾਰੇ ਆਪਣਾ ਆਪਣਾ ਇਲਾਜ ਕਰਵਾ ਰਹੇ। ਬਹੁਤ ਜ਼ਿਆਦਾ ਧੰਨਵਾਦੀ ਹਾਂ ਅਸੀਂ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਦੇ, ਜਿਨ੍ਹਾਂ ਨੇ ਉਪਰਾਲਾ ਕਰਕੇ ਚੰਗੇ ਤਰੀਕੇ ਦੇ ਨਾਲ ਲੋਕਾਂ ਦੀ ਮੈਡੀਕਲ ਫੈਸਿਲਿਟੀ ਵਾਸਤੇ ਬਾਂਹ ਫੜੀ ਆ। ਅੱਜ ਸਰਕਾਰਾਂ ਵੀ ਇਹ ਕੰਮ ਤੋਂ ਭੱਜ ਗਈਆਂ। ਸਾਡੀਆਂ ਧਾਰਮਿਕ ਸੰਸਥਾਵਾਂ, ਵੱਡੇ ਵੱਡੇ ਜਿਹੜੇ ਚੈਰਿਟੀ ਦੇ ਕੰਮ ਕਰਦੇ ਸੀ, ਉਹ ਵੀ ਛੱਡ ਗਏ ਇਹ ਕੰਮ ਨੂੰ, ਪਰ ਇਹ ਬਹੁਤ ਜ਼ਰੂਰੀ ਸੀ। ਪਰ ਸਭ ਤੋਂ ਚੰਗੀ ਗੱਲ ਆ ਕਿ ਡਾਕਟਰ ਸਾਹਿਬ ਹੋਣਾਂ ਨੇ ਇੱਕ NGO ਬਣਾ ਕੇ, ਤੇ ਉਹ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਤੇ, ਮਹਾਰਾਜਾ ਰਣਜੀਤ ਸਿੰਘ ਨਾਂ ਰੱਖ ਕੇ ਕਿੱਡੀ ਚੰਗੀ ਗੱਲ ਆ ਵੀ ਆਪਾਂ ਅੱਜ ਭੁੱਲਦੇ ਹੀ ਜਾ ਰਹੇ ਹਾਂ ਆਪਣੇ ਵਿਰਸੇ ਨੂੰ, ਸਭ ਕੁਝ ਹੀ ਭੁਲਾਉਂਦੇ ਜਾ ਰਹੇ ਹਾਂ। ਖਾਲਸਾ ਰਾਜ ਜਿਹੜਾ ਕਦੇ ਇੰਨਾ ਚੰਗਾ ਹੁੰਦਾ ਸੀ, ਜਿਹਦੇ ਵਿੱਚ ਲੋਕ ਕਹਿੰਦੇ ਸੀ ਕਿ ਕੁੱਤੇ ਦੇ ਗਲ ਤੋਂ ਕੈਂਠਾ ਵੀ ਨਹੀਂ ਕੋਈ ਲਾਹ ਸਕਦਾ। ਉਸ ਰਾਜ ਨੂੰ ਫੇਰ ਯਾਦ ਕੀਤਾ, ਮਹਾਰਾਜਾ ਰਣਜੀਤ ਸਿੰਘ ਦਾ ਨਾਂ ਰੱਖ ਕੇ NGO ਬਣਾਈ ਤੇ ਪੰਜਾਬ ਦੇ ਵਿੱਚ ਜਿਹੜੀ ਵੱਡੀ ਲੋੜ ਆ ਲੋਕਾਂ ਨੂੰ, ਸਿਹਤ ਸਹੂਲਤਾਂ, ਉਹਦੇ ਵਾਸਤੇ ਐਡਾ ਵੱਡਾ ਉਚੇਚੇ ਤੌਰ ਤੇ ਉਪਰਾਲਾ ਕਰ ਰਹੇ ਆ। ਅਸੀਂ ਇਹਨਾਂ ਦਾ ਪਿੰਡ ਆਉਣ ਤੇ, ਕੈਂਪ ਲਾਉਣ ਤੇ ਪਿੰਡ ਵੱਲੋਂ, ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਆਪਣਾ ਨਾਮ ਦੱਸ ਦਿਓ ਤੇ ਕਿਹੜੇ ਹਸਪਤਾਲ ਕੈਂਪ ਲਗਾਇਆ ਗਿਆ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਡਾਕਟਰ ਨਵਤੇਜ ਸੰਧੂ ਜੀ, ਗੁਰੂ ਰਾਮਦਾਸ ਹਸਪੀਟਲ, ਜਿਸ ਦੇ ਵਿੱਚੋਂ ਅਸੀਂ ਇੱਕ NGO Maharaja Ranjit Singh ਦੇ ਅੰਡਰ ਕੰਮ ਕਰਦੇ ਹਾਂ ਜੀ। ਸੋ ਉਸ NGO ਦੇ ਅੰਡਰ ਜਿਹੜਾ ਵਰਕਆਊਟ ਚੱਲਦਾ ਪਿਆ ਸਾਡਾ, ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਇਹ ਕੈਂਪ ਲਗਾ ਰਹੇ ਹਾਂ ਗਰੀਬ ਅਤੇ ਲੋੜਵੰਦ ਮਰੀਜ਼ਾਂ ਵਾਸਤੇ, ਇਹ ਕੈਂਪ ਦੀ ਸੇਵਾ ਸਾਡੇ ਹਸਪੀਟਲ ਵੱਲੋਂ ਬਿਲਕੁਲ ਫ੍ਰੀ ਆਫ ਕਾਸਟ ਚੱਲ ਰਹੀ ਹੈ ਜੀ, ਜਿਹਦੇ ਵਿੱਚ ਪੇਸ਼ੈਂਟਸ ਦੇ ECG ਤੋਂ ਲੈ ਕੇ ਜਾਂ ਹੱਡੀਆਂ ਰੋਗਾਂ ਦੇ ਬਾਕੀ ਹੋਰ ਰੋਗਾਂ ਬਾਰੇ ਜਾਣਕਾਰੀ ਜਿਹੜੀ ਜਾਂਚ ਕਰਕੇ ਉਹਦੇ ਬਾਕੀ ਬਲੱਡ ਦੇ ਇਨਵੈਸਟੀਗੇਟ ਤੋਂ ਲੈ ਕੇ ਕਈ ਹੋਰ ਬਹੁਤ ਸਾਰੇ ਇਲਾਜਾਂ ਦਾ ਜਿਹੜਾ ਇਲਾਜ ਉਹ ਇਸ ਹਸਪੀਟਲ ਵਿੱਚ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਜਾ ਰਿਹਾ ਸੀ।
ਅੱਜ ਕਿਹੜੀ ਜਗ੍ਹਾ ਕੈਂਪ ਲਗਾਇਆ ਗਿਆ?
ਅੱਜ ਪਿੰਡ ਜਫਰਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਸਾਡੀ ਸਮੂਹ ਇਸ ਨਗਰ ਦੇ ਨਿਵਾਸੀ ਸੱਜਣ ਮਿੱਤਰ ਭੈਣ ਭਰਾ ਸਾਰਿਆਂ ਇਕੱਠ ਕਰਕੇ ਜੋ ਆਪਣੇ ਪਿੰਡ ਦੀ ਇੱਥੇ ਇੱਕ ਨੀਡ ਮਹਿਸੂਸ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਮੁਫਤ ਵੰਡੀਆਂ ਜਾਣ, ਮੁਫਤ ਇਲਾਜ ਹੋਵੇ, ਮੁਫਤ ਜਾਂਚ ਹੋਵੇ। ਸੋ ਉਹਦੇ ਅਨੁਸਾਰ ਅੱਜ ਅਸੀਂ ਇਹ ਜਿਹੜੀ ਸੇਵਾ ਨਿਭਾਈ ਹੈ ਜੀ।
ਕਿੰਨੇ ਕੁ ਲੋਕਾਂ ਨੂੰ ਲਾਭ ਹੋਇਆ ਇਸ ਦਾ?
ਕੋਈ ਅਪਰੋਕਸੀਮੇਟਲੀ 150 ਪੇਸ਼ੈਂਟ ਜਿਹੜਾ ਹੁਣ ਤੱਕ ਦੇਖਿਆ ਗਿਆ ਜੀ। ਬਾਕੀ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਪੇਸ਼ੈਂਟਸ ਕਿੰਨੇ ਹੁੰਦੇ ਆ, ਬਾਕੀ ਦੇਖ ਲਾਂਗੇ ਜੀ।
ਇਹਨਾਂ ਚੱਲਦੇ ਪਏ ਅਲੱਗ-ਅਲੱਗ ਪਿੰਡਾਂ 'ਚ, ਅਲੱਗ-ਅਲੱਗ ਜਗ੍ਹਾ ਤੇ?
ਹਾਂਜੀ, ਬਿਲਕੁਲ, ਜਿੱਥੇ ਜਿੱਥੇ ਪਿੰਡ ਦੇ ਕੋਈ ਮੋਤਬਰ ਪਰਸਨ ਸਾਡੇ ਤੋਂ ਨੀਡ ਰੱਖਦੇ ਆ, ਸੋ ਉਹਨਾਂ ਦੇ ਅਨੁਸਾਰ ਜਿਹੜੀਆਂ ਅਸੀਂ ਇਹ ਸੇਵਾਵਾਂ ਨਿਭਾ ਰਹੇ ਹਾਂ ਜੀ।
ਜੇ ਕੋਈ ਕੈਂਪ 'ਚ ਆਉਂਦਾ, ਉਹਨੂੰ ਫ੍ਰੀ ਮੈਡੀਸਨ ਦਿੰਦੇ ਹੋ, ਨਾਲ ਚੈੱਕਅਪ ਕਰਦੇ ਹੋ, ਕੋਈ ਹਸਪੀਟਲ ਜਾਵੇ, ਉਹਦੇ ਵਾਸਤੇ ਕੀ ਕੀ ਸਹੂਲਤਾਂ ਹੈ?
ਬਿਲਕੁਲ ਜੀ, ਉਹਨਾਂ ਵਾਸਤੇ ਸਹੂਲਤਾਂ ਇਹ ਹੈ ਕਿ ਜਿੱਦਾਂ ਸਾਡੇ ਕੋਲ ਇੱਥੇ ਬਲੱਡ ਦੇ ਟੈਸਟ ਜਾਂ ਬਾਕੀ ਹੋਰ ਲੋੜਵੰਦ ਮਰੀਜ਼ਾਂ ਨੂੰ ਇਲਾਜ, ਉਹ ਇੱਥੇ ਵੀ ਫ੍ਰੀ ਆ ਤੇ ਉੱਥੇ ਵੀ ਫ੍ਰੀ ਆ ਜੀ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੋ ਇਸੇ ਤਰ੍ਹਾਂ ਦੀ ਆਪਣਾ ਇਲਾਕਾ ਡਿਸਟ੍ਰਿਕਟ ਗੁਰਦਾਸਪੁਰ ਨੂੰ ਪਹਿਲ ਦਿੰਦਿਆਂ ਹੋਇਆਂ, ਇਸ ਪਹਿਲ ਦੇ ਆਧਾਰ ਤੇ ਸਾਡਾ ਇੱਕੋ ਇੱਕ ਨਾਅਰਾ ਆ ਕਿ ਗਰੀਬ ਅਤੇ ਲੋੜਵੰਦ ਦੀ ਸੇਵਾ। ਸੈਕਿੰਡ ਨੰਬਰ ਇਹਦੇ ਵਿੱਚ ਸਾਡੀ ਟੀਮ ਦਾ ਇੱਕੋ ਹੀ ਇੱਕ ਇਹ ਵੀ ਨੇਕ ਤੇ ਮੇਨ ਇਰਾਦਾ ਉਹ ਇਹ ਆ ਕਿ ਲੋੜਵੰਦ ਦਵਾਈ ਤੋਂ ਨਹੀਂ ਰਹੂਗਾ ਜੀ। ਸਾਡੀ ਟੀਮ ਜਾਂ ਬਾਕੀ ਹੋਰ ਸਮੁੱਚੀ ਟੀਮ ਵੱਲੋਂ ਇਹ ਸੇਵਾ ਬਿਲਕੁਲ ਫ੍ਰੀ ਆਫ ਕਾਸਟ ਕੀਤੀ ਜਾ ਰਹੀ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।